ਰਹੇ ਹਾਂ। ਆਓ ਪਿਆਰ ਨਾਲ ਸਰਵਣ ਕਰੋ, ਇਉਂ ਬਿਨੈ ਕੀਤਾ ਜਾ ਰਿਹਾ ਹੈ।
ਸਮਾਂ ਵੇਖ ਸੋਚਿਆ ਪਾਤਸ਼ਾਹ, ਕਰਨੀ ਹੈ ਜੱਗ ਦੀ ਕਲਿਆਣ, ਹੋਵੇ ਤਪੀ ਤਪੀਸਰ ਸੂਰਮਾ।
ਹੋਵੇ ਤਪੀ ਤਪੀਸਰ ਸੂਰਮਾ, ਦਰਦੀ ਦਾਨੀ ਪੁਰਸ਼ ਮਹਾਨ, ਮਿੱਠਤ ਮੂੰਹ ਵਿੱਚ ਨੈਣੀ ਨਿਮਰਤਾ।
ਸਮਾਂ ਵੇਖ ਸੋਚਿਆ ਪਾਤਸ਼ਾਹ, ਕਰਨੀ ਹੈ ਜੱਗ ਦੀ ਕਲਿਆਣ, ਹੋਵੇ ਤਪੀ ਤਪੀਸਰ ਸੂਰਮਾ।
ਹੋਵੇ ਤਪੀ ਤਪੀਸਰ ਸੂਰਮਾ, ਉਹ ਦਰਦੀ ਦਾਨੀ ਪੁਰਸ਼ ਮਹਾਨਿਓ, ਮਿੱਠਤ ਮੂੰਹ ਵਿੱਚ ਨੈਣੀ ਨਿਮਰਤਾ।
ਮਿੱਠਤ ਮੂੰਹ ਵਿੱਚ ਨੈਣੀ ਨਿਮਰਤਾ, ਹੋਵੇ ਕਰਨੀ ਦਾ ਪ੍ਰਧਾਨ, ਸਾਰੇ ਗੁਣ ਨੇ ਵਿੱਚ ਹਰ ਰਾਏ ਦੇ।
ਉਹ ਸਾਰੇ ਗੁਣ ਨੇ ਵਿੱਚ ਹਰ ਰਾਏ ਦੇ, ਤੇ ਗੱਦੀ ਯੋਗ ਗੁਰਾਂ ਦੇ ਜਾਣਿਓ, ਸਾਰੀ ਸੰਗਤ ਵਿੱਚ ਬੈਠਾਲ ਕੇ।
ਓ ਸਾਰੀ ਸੰਗਤ ਵਿੱਚ ਬੈਠਾਲ ਕੇ, ਸਾਰੀ ਸੰਗਤ ਵਿੱਚ ਬੈਠਾਲ ਕੇ ਤੇ ਕਰ ਦਿੱਤਾ ਇੱਕ ਐਲਾਨ, ਅੱਜ ਤੋਂ ਸਤਵਾਂ ਗੁਰੂ ਹਰ ਰਾਏ ਹੈ।
ਅੱਜ ਤੋਂ ਸਤਵਾਂ ਗੁਰ ਹਰ ਰਾਏ ਹੈ, ਉਹ ਕੁੱਲ ਸ਼ਾਹਾਂ ਦਾ ਸੁਲਤਾਨਿਓ, ਪੰਜ ਪੈਸੇ ਤੇ ਨਾਰੀਅਲ ਰੱਖ ਕੇ।
ਪੰਜ ਪੈਸੇ ਤੇ ਨਾਰੀਅਲ ਰੱਖ ਕੇ ਕੀਤੀ ਪਰਕਰਮਾ ਭਗਵਾਨ, ਅੰਦਰ ਗੁਰੂ ਨਾਨਕ ਦੀ ਜੋਤ ਨੇ।
ਓ ਅੰਦਰ ਗੁਰੂ ਨਾਨਕ ਦੀ ਜੋਤ ਨੇ ਸੀਸ ਰੂਪ ਦਿਖਾਇਆ ਮਹਾਨ ਓ। ਭੇਟਾਂ ਰੱਖ ਕੇ ਅਸੀਸਾਂ ਲੈ ਲਈਆਂ।
ਭੇਟਾ ਰੱਖ ਅਸੀਸਾਂ ਲੈ ਲਈਆਂ ਤੇ ਕਰਦਾ ਸੋਭਾ ਕੁੱਲ ਜਹਾਨ। ਬੇਲੀਆ ਸੌ ਸੌ ਵਾਰੀ ਗੁਰਾਂ ਤੋਂ,
ਓ ਬੇਲੀਆ ਸੌ ਸੌ ਵਾਰੀ ਗੁਰਾਂ ਤੋਂ, ਬੇਲੀਆ ਸੌ ਸੌ ਵਾਰੀ ਗੁਰਾਂ ਤੋਂ ਮੈਂ ਜਾਂਦਾ ਹਾਂ ਕੁਰਬਾਨ ਓ।
ਸਭ ਸੰਗਤ ਕਹਿ ਦਿਓ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਬਹੁਤ ਬਹੁਤ ਮੁਬਾਰਕਾਂ ਗੁਰੂ ਹਰਰਾਇ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰਗੱਦੀ ਦਿਵਸ ਦੀਆਂ। ਆਪ ਸਭ ਨੂੰ ਬੇਅੰਤ ਸੰਗਤਾਂ ਵੱਲੋਂ ਮਾਇਆ ਦੇ ਰੂਪ ਚ ਮਾਣ ਭੇਜ।